ਰੋਜ਼ ਨਿਤ ਨਵੇਂ ਭੇਤ ਖੁੱਲ੍ਹ ਰਹੇ ਨੇ। ਤਰਨ ਤਾਰਨ ਮਾਮਲੇ ਦੀ ਹੁਣ ਹੱਦ ਹੋ ਗਈ। ਹਰ ਰੋਜ਼ ਇੱਕ ਨਵੀਂ ਗੱਲ ਖੁੱਲ੍ਹਦੀ ਏ, ਇੱਕ ਨਵਾਂ ਐਂਗਲ ਸਾਹਮਣੇ ਆ ਜਾਂਦਾ ਹੈ ਤਾਂ ਸੁਣ ਕੇ ਹੈਰਾਨੀ ਹੁੰਦੀ ਏ ਵੀ ਆਹ ਚੀਜ਼ ਵੀ ਹੋ ਗਈ ਤੇ ਕਿਸੇ ਨੂੰ ਪਤਾ ਵੀ ਨਾ ਲੱਗਿਆ। ਮੇਰੀ ਪੂਰੀ ਸਟੋਰੀ ਨੂੰ ਸੁਣ ਕੇ ਨਾ ਆਪਣੇ ਵਿਚਾਰ ਤੁਸੀਂ ਵੀ ਜ਼ਰੂਰ ਸਾਂਝੇ ਕਰਨਾ ਕਿ ਕੀ ਕੀ ਹੋ ਰਿਹਾ ਪਿੱਛੇ। ਆਫ ਕੈਮਰਾ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਨੇ, ਫਿਰ ਉਹ ਗੱਲਾਂ ਜਦੋਂ ਹਾਈਲਾਈਟ ਹੋ ਜਾਂਦੀਆਂ ਨੇ, ਇੱਕ ਮੁੱਦਾ ਬਣ ਜਾਂਦਾ ਹੈ, ਫਿਰ ਔਨ ਕੈਮਰਾ ਆ ਕੇ ਵਿਚਾਰ ਚੇਂਜ ਹੋ ਜਾਂਦੇ ਨੇ। ਫਿਰ ਜੀ ਉਹ ਐਂ ਕਰਦੀ ਸੀ, ਜੀ ਉਹਨੇ ਇੱਦਾਂ ਕਿਹਾ ਸੀ, ਤੇ ਵੱਖਰੇ ਵੱਖਰੇ ਵਿਚਾਰ ਜਿਹੜੇ ਨੇ ਉਹ ਸਾਂਝੇ ਹੋ ਜਾਂਦੇ ਨੇ ਸੋਸ਼ਲ ਮੀਡੀਆ ਦੇ ਉੱਪਰ। ਤਰਨ ਤਾਰਨ ਮਾਮਲੇ ਦੀ ਇੱਕ ਵਾਰ ਫਿਰ ਤੋਂ ਜ਼ਿਕਰ ਕਰਨ ਲੱਗੀ ਹਾਂ। ਕੱਲ੍ਹ ਹੀ ਖਬਰ ਮੈਂ ਨਸ਼ਰ ਕੀਤੀ ਸੀ ਕਿ ਹਜੇ ਤੱਕ ਮੁੰਡੇ ਦਾ ਪਰਿਵਾਰ ਜਿਹੜਾ ਉਹ ਸਾਹਮਣੇ ਨਹੀਂ ਆਇਆ, ਪਰ ਖਬਰ ਦਾ ਅਸਰ ਹੋ ਗਿਆ, ਸ਼ਾਮ ਤੱਕ ਉਹ ਪਰਿਵਾਰ ਜਿਹੜਾ ਕੈਮਰੇ ਦੇ ਅੱਗੇ ਆ ਗਿਆ, ਮੀਡੀਆ ਦੇ ਰੂਬਰੂ ਹੋ ਗਿਆ ਤੇ ਆਪਣੇ ਦਿਲ ਦੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਵੀ ਸਾਂਝੀਆਂ ਕਿ ਮੇਰੇ ਮੁੰਡੇ ਦਾ ਤਾਂ ਕਸੂਰ ਸੀਗਾ ਹੀ ਨਹੀਂ। ਮਾਂ ਜਿਹੜੀ ਹੈ ਮੁੰਡੇ ਦੀ ਉਹ ਅੱਗੇ ਆਏ, ਉਹ ਅੱਗੇ ਆ ਕੇ ਬੋਲੇ ਨੇ ਕਿ ਕਿ ਮੇਰਾ ਮੁੰਡਾ ਮੇਰੀ ਪੈਰੀ ਹੱਥ ਲਾ ਕੇ ਕਾਲਜ ਜਾ ਰਿਹਾ ਸੀ, ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਇਸ ਚੀਜ਼ ਦੀ ਤਿਆਰੀ ਕਰੀ ਜਾ ਰਿਹਾ, ਉਹ ਕਿੱਥੇ ਜਾ ਰਿਹਾ, ਵੀ ਇੰਨਾ ਪਿਆਰਾ ਮੇਰਾ ਮੁੰਡਾ ਸੀ, ਮੇਰੀ ਕੁੜੀ ਜਿਹੜੀ ਸੀਗੀ ਉਸ ਮੁੰਡੇ ਦੀ, ਉਹਨਾਂ ਦੇ ਮੁੰਡੇ ਦੀ ਮੱਤ ਮਾਰ ਦਿੱਤੀ। ਅਜਿਹੀ ਕਈ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ। ਉਹ ਇਹ ਵੀ ਕਹਿ ਰਹੇ ਨੇ ਕਿ ਕੁੜੀ ਨੇ ਮੁੰਡਾ ਦਾ ਮੁੰਡੇ ਦਾ ਨੰਬਰ ਮੰਗਿਆ ਸੀਗਾ, ਜਦਕਿ ਮੁੰਡਾ ਨਹੀਂ ਚਾਹੁੰਦਾ ਸੀਗਾ। ਬਹੁਤ ਸਾਰੀਆਂ ਅਜਿਹੀਆਂ ਗੱਲਾਂ ਉਹਨਾਂ ਨੇ ਕੀਤੀਆਂ, ਤੁਸੀਂ ਦੇਖਿਆ ਵੀ ਹੋਣੀਆਂ, ਜੇ ਨਹੀਂ ਦੇਖੀਆਂ ਤਾਂ ਤੁਸੀਂ ਇਸ ਸਾਡੇ S M Z news channel 'ਤੇ ਜ਼ਰੂਰ ਦੇਖ ਲਿਓ। ਅਸੀਂ ਨੀਚੇ ਬਾਈਟ ਜਿਹੜੀ ਆ ਉਹਨਾਂ ਦੀ ਕੀ ਕੁਝ ਕਿਹਾ ਮਾਤਾ ਬਿਆਨ ਪੂਰਾ ਸੁਣਾਵਾਂਗੇ। ਲੇਕਿਨ ਸਵਾਲ ਜਿਹੜਾ ਉੱਠ ਰਿਹਾ ਹੈ ਕਿ ਇਹ ਮਾਮਲਾ ਜਿਹੜਾ ਹੈ ਜਿਸਦੇ ਵਿੱਚ ਨਾ ਕੁੜੀ ਰਹੀ ਤੇ ਨਾ ਹੀ ਉਹ ਮੁੰਡਾ ਰਿਹਾ, ਪਰ ਹੁਣ ਜਿਹੜਾ ਉਹ ਦੋ ਪਰਿਵਾਰ ਜਿਹੜੇ ਨੇ ਉਹ ਆਮੋ ਸਾਹਮਣੇ ਹੋ ਗਏ ਨੇ। ਲੜਕੀ ਦਾ ਪਰਿਵਾਰ, ਲੜਕੀ ਦੀ ਮਾਂ ਕਹਿੰਦੀ ਅਸੀਂ ਤਾਂ ਆਪਣੀ ਕੁੜੀ ਦਾ ਮੁੱਲ ਪਾਵਾਂਗੇ ਜੀ, ਸਾਨੂੰ ਮੁੱਲ ਚਾਹੀਦਾ। ਮੁੰਡੇ ਦੀ ਮਾਂ ਜਿਹੜੀ ਕਹਿੰਦੀ ਹੈ ਜੀ ਮੇਰੇ ਮੁੰਡੇ ਦਾ ਤਾਂ ਕਸੂਰ ਹੀ ਨਹੀਂ ਸੀ, ਮੈਨੂੰ ਆਪਣੇ ਮੁੰਡੇ ਦਾ ਮੁੱਲ ਪਾਉਣਾ ਆ। ਹੁਣ ਇਸ ਦੇ ਵਿੱਚ ਮਾਮਲਾ ਜਿਹੜਾ ਆ ਉਹ ਹੋਰ ਜ਼ਿਆਦਾ ਉਲਝਦਾ ਨਜ਼ਰ ਆ ਰਿਹਾ ਹੈ। ਪਹਿਲੀ ਗੱਲ ਤਾਂ ਮੁੰਡੇ ਦੇ ਪਰਿਵਾਰ ਦੀ ਕਰਨ ਲੱਗੇ ਹਾਂ ਕਿ ਮੁੰਡੇ ਦਾ ਪਰਿਵਾਰ ਜਿਹੜਾ ਹੈ ਉਹ ਇਹ ਕਹਿ ਰਿਹਾ ਕਿ ਜੀ ਸਾਡਾ ਮੁੰਡਾ ਤਾਂ ਬੇਕਸੂਰ ਸੀ, ਹੈ ਨਾ, ਕੁੜੀ ਦੇ ਚੱਕਰ ਦੇ ਵਿੱਚ ਪੈ ਗਿਆ, ਬਹੁਤ ਚੰਗੀ ਪੜ੍ਹਾਈ ਕਰਦਾ ਸੀ, ਹੁਸ਼ਿਆਰ ਸੀ, ਮਾਸੂਮ ਸੀ, ਵੀ ਕੁੜੀ ਦੇ ਪਿੱਛੇ ਲੱਗ ਗਿਆ ਨਾ, ਕੁੜੀ ਨੇ ਉਹਦਾ ਦਿਮਾਗ ਖਰਾਬ ਕਰਤਾ। ਤੁਹਾਨੂੰ ਲੱਗਦਾ ਹੈ ਕਿ ਸਿਰਫ ਕੁੜੀ ਦਾ ਹੀ ਹੱਥ ਹੈ ਉਸ ਮੁੰਡੇ ਨੂੰ ਖਰਾਬ ਕਰਨ ਦੇ ਵਿੱਚ? ਜਦਕਿ ਖਬਰਾਂ ਥੋੜ੍ਹੀ ਦੇਰ ਪਹਿਲਾਂ ਵੀ ਸਾਂਝੀਆਂ ਕੀਤੀਆਂ ਸੀਗੀਆਂ ਕਿ ਮੁੰਡਾ ਜਿਹੜਾ ਹੈ ਕੁੜੀ ਦੀ ਪੜ੍ਹਾਈ ਦਾ ਖਰਚਾ ਚੁੱਕਦਾ ਰਿਹਾ, ਹੋਰ ਪਤਾ ਨਹੀਂ ਕੀ ਕੀ ਹੈਲਪ ਕਰਦਾ ਹੋਵੇਗਾ। ਦੋਨਾਂ ਪਰਿਵਾਰਾਂ ਨੂੰ ਐਕਚੁਅਲ ਵਿੱਚ ਦੇਖੋ ਜੋ ਗੱਲਾਂ ਹੋਣਗੀਆਂ ਉਹ ਪਤਾ ਹੋਣਗੀਆਂ ਵਾ। ਹੁਣ ਜੇ ਕੋਈ ਸੱਚਾਈ ਲੁਕਾਉਣਾ ਚਾਹੁੰਦਾ ਆ ਤਾਂ ਉਸਦੇ ਉੱਪਰ ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਉਹਨਾਂ ਦੀਆਂ ਗੱਲਾਂ ਨੇ, ਹੈ ਨਾ। ਹੋਰ ਵੀ ਜਿਹੜੇ ਨਿੱਜੀ ਚੈਨਲਸ ਨੇ ਉਹ ਵੀ ਲੋਕਾਂ ਦੀਆਂ ਖਬਰਾਂ ਕਰ ਰਹੇ ਨੇ, ਉਹਨਾਂ ਤੋਂ ਗੱਲਬਾਤ ਕੀਤੀ ਹੈ ਤਾਂ ਉਹਨਾਂ ਦੀਆਂ ਗੱਲਾਂ ਜਿਹੜੀਆਂ ਨੇ, ਕਿਉਂਕਿ ਐਕਚੁਅਲ ਦੇ ਵਿੱਚ ਜੋ ਕੁਛ ਵਾਪਰਿਆ, ਜੋ ਘਟਨਾ ਹੋਈ ਹੈ, ਘਰ ਦੇ ਕਿਸੇ ਨਾ ਕਿਸੇ ਮੈਂਬਰ ਨੂੰ ਤਾਂ ਸੱਚਾਈ ਪਤਾ ਹੋਣੀ ਹੈ। ਤਾਂ ਇੱਕ ਹੋਰ ਜਿਹੜੀ ਅਹਿਮ ਗੱਲ ਨਿਕਲ ਕੇ ਸਾਹਮਣੇ ਆਈ, ਜੇਕਰ ਕੁੜੀ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਕੁੜੀ ਦੇ ਪਰਿਵਾਰ ਦੇ ਵਿੱਚ ਕੁੜੀ ਦਾ ਜਿਹੜਾ ਦਾਦਾ ਆ ਉਹ ਕਹਿ ਰਿਹਾ ਕਿ ਉਹਨਾਂ ਦੀ ਕੁੜੀ ਨੂੰ ਫਸਾਉਣ ਲਈ ਉਹਦੀ ਲਾਡਲੀ ਸਹੇਲੀ ਕੁੜੀ ਦੀ ਸੰਦੀਪ ਕੌਰ ਦੀ, ਯਾਨੀ ਕਿ ਸਹੇਲੀ ਜਿਹੜੀ ਹੈ ਪੱਕੀ ਦੋਸਤ ਹੈ, ਉਹਦਾ ਹੱਥ ਹੈ। ਹੁਣ ਇਸ ਕਹਾਣੀ ਦੇ ਵਿੱਚ ਇੱਕ ਹੋਰ ਨਵਾਂ ਟਵਿਸਟ ਦੇਖਣ ਨੂੰ ਮਿਲਿਆ।
ਪੂਰੀ ਕਹਾਣੀ ਦਾ ਪਤਾ ਨਹੀਂ ਅੰਤ ਕਿੱਥੇ ਹੋਣਾ ਆ। ਹਜੇ ਮੈਨੂੰ ਲੱਗਦਾ ਕਿ ਇਹ ਜਿਹੜੀ ਗੱਲਾਂ ਬਾਹਰ ਆਈਆਂ ਨੇ, ਹਜੇ ਹੋਰ ਵੀ ਕਈ ਨਵੇਂ ਖੁਲਾਸੇ ਹੋਣਗੇ। ਪਰ ਅੱਜ ਦਾ ਮਾਹੌਲ ਜਿਸ ਤਰੀਕੇ ਦਾ ਹੈਗਾ ਆ, ਜ਼ਮਾਨਾ ਵੱਧ ਰਿਹਾ ਨਾ, ਲੜਕਾ ਲੜਕੀ ਇੱਕ ਬਰਾਬਰ ਹੋ ਰਹੇ ਨੇ, ਪੜ੍ਹ ਲਿਖ ਰਹੇ ਨੇ, ਅੱਗੇ ਵੱਧ ਰਹੇ ਨੇ, ਆਪਣੇ ਪੈਰਾਂ 'ਤੇ ਸਟੈਂਡ ਹੋ ਰਹੇ ਨੇ, ਤਾਂ ਫਿਰ ਅਜਿਹੀਆਂ ਜਦੋਂ ਗੱਲਾਂ ਵਾਪਰ ਜਾਂਦੀਆਂ ਨੇ, ਫਿਰ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲਾਂ ਕਿਉਂ ਨਹੀਂ ਆਉਂਦੀਆਂ ਕਿ ਹੁਣ ਤਾਂ ਸਾਨੂੰ ਬੜੀ ਅੰਡਰਸਟੈਂਡਿੰਗ ਨਾਲ ਕੋਈ ਵੀ ਗੱਲ ਕਰਨੀ ਚਾਹੀਦੀ ਹੈ। ਦੇਖੋ, ਮੁੰਡੇ ਦੀ ਮਾਂ ਇਹ ਕਹਿ ਰਹੀ ਹੈ ਪ੍ਰਿੰਸ ਰਾਜ ਦੀ ਕਿ ਉਹਨਾਂ ਦਾ ਮੁੰਡਾ ਜਿਹੜਾ ਆ ਕੁਛ ਨਹੀਂ ਚਾਹੁੰਦਾ ਸੀਗਾ, ਹੈ ਨਾ। ਉਹਨਾਂ ਨੇ ਲੁਕੋਈ ਗੱਲ ਕਿ ਕੁੜੀ ਦੀ ਮੰਗਣੀ ਹੋ ਗਈ ਸੀ, ਫਿਰ ਮੇਰੇ ਮੁੰਡੇ ਦੇ ਨਾਲ ਕਿਉਂ ਅਜਿਹੀ ਗੱਲਾਂ ਬਾਤਾਂ ਕੀਤੀਆਂ, ਵੀ ਪਹਿਲਾਂ ਹੀ ਦੱਸ ਦਿੰਦੇ, ਹੈ ਨਾ, ਵੀ ਛੇ ਕੁ ਮਹੀਨੇ ਹੋ ਗਏ, ਹਜੇ ਤਾਂ ਕਾਲਜ ਜਾਣਾ ਸ਼ੁਰੂ ਕੀਤਾ ਸੀਗਾ, ਇਹ ਗੱਲਾਂ ਹੋ ਰਹੀਆਂ। ਤਾਂ ਛੇ ਕੁ ਮਹੀਨੇ ਕਾਲਜ ਜਾਣ ਦੇ ਨਾਲ ਇੰਨਾ ਕੁਛ ਵਾਪਰ ਜੂਗਾ ਕਿ ਉਸ ਤੋਂ ਬਾਅਦ ਜੇਕਰ ਕੋਈ ਉਨੀ ਕੀ ਗੱਲ ਹੋ ਜਾਂਦੀ ਹੈ ਤੇ ਮੁੰਡੇ ਦਾ ਦਿਮਾਗ ਫਿਰ ਗਿਆ, ਉਹਨੇ ਸਿੱਧਾ ਗੋਲੀ ਮਾਰ ਦਿੱਤੀ। ਤੁਸੀਂ ਆਪ ਵੀ ਸਿਆਣੇ ਹੋ, ਜਿਹੜੇ ਵੀ ਦਰਸ਼ਕ ਸਾਡੀ ਖਬਰ ਨੂੰ ਦੇਖ ਰਹੇ ਨੇ, ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਵੀ ਕੀ ਹੋ ਸਕਦਾ ਹੈ। ਤੇ ਜਿਹੜੀ ਕੁੜੀ ਦੇ ਪਰਿਵਾਰ ਦੇ ਵਿੱਚੋਂ ਦਾਦਾ ਜੀ ਨੇ ਜਿਹੜੀ ਗੱਲ ਕਹੀ ਉਹਨਾਂ ਦੇ ਕਿ ਸਾਰੇ ਕਾਂਡ ਦੇ ਪਿੱਛੇ ਉਹਦੀ ਲਾੜੀ ਸਹੇਲੀ ਦਾ ਹੱਥ ਹੈ, ਉਹਦੀ ਕੁੜੀ ਨੂੰ ਤਬਾਹ ਕਰਨ ਦੇ ਪਿੱਛੇ, ਵੀ ਉਹਦੀ ਸਹੇਲੀ ਨੂੰ ਫੜਿਆ ਜਾਵੇ, ਇਹ ਗੱਲ ਹੋਰ ਵੀ ਜ਼ਿਆਦਾ ਹੈਰਾਨ ਕਰਦੀ ਹੈ। ਥੋੜ੍ਹੇ ਇਸ ਪੂਰੀ ਕਹਾਣੀ ਦੇ ਪਿੱਛੇ ਸੱਚ ਕੀ ਹੈ, ਹਜੇ ਹੋਰ ਕਿਹੜੇ ਕਿਹੜੇ ਤਾਰ ਜੁੜਦੇ ਨੇ, ਕਿਹੜੇ ਕਿਹੜੇ ਚਿਹਰੇ ਸਾਹਮਣੇ ਆਉਣਗੇ, ਇਹ ਦੇਖਣਾ ਹੋਵੇਗਾ। ਫਿਲਹਾਲ ਕੁੜੀ ਮੁੰਡੇ ਦਾ ਪਰਿਵਾਰ ਕੀ ਕਹਿ ਰਿਹਾ ਉਹ ਵੀ ਤੁਸੀਂ ਸੁਣ ਲਵੋ। ਤੇ ਹੋਰ ਕੀ ਲੱਗਦਾ ਤੁਹਾਨੂੰ ਕਿ ਸੱਚਾਈ ਹੋਰ ਡੂੰਘੀ ਹੋਣੀ ਹੈ, ਹਜੇ ਹੋਰ ਗੱਲਾਂ ਨਿਕਲਣਗੀਆਂ, ਜਾਂ ਫਿਰ ਇਹ ਸਭ ਹੁਣ ਸਿਰਫ ਸੋਸ਼ਲ ਮੀਡੀਆ ਦੇ ਉੱਪਰ ਪਬਲਿਸਿਟੀ ਲੈਣ ਨੂੰ ਲੈ ਕੇ ਕਈ ਵਾਰ ਲੋਕੀ ਅਜਿਹਾ ਕੁਝ ਬੋਲ ਜਾਂਦੇ ਨੇ? ਕੀ ਲੱਗਦਾ ਤੁਹਾਨੂੰ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ।
ਧੋਖਾ ਮਿਲਿਆ ਜਾਂ ਕੀ?
ਹਾਂ, ਮੈਨੂੰ ਉਹਨੇ ਦੱਸਿਆ ਸੀ ਥੋੜ੍ਹਾ ਜਿਹਾ, ਮੈਨੂੰ ਪਿਛਲੇ ਸੋਮਵਾਰ ਪਤਾ ਲੱਗਾ ਕਿ ਉਹ ਕੁੜੀ ਦੀ ਕੋਈ ਗੱਲ ਹੀ, ਉਹਨੇ ਕੁੜੀ ਨੂੰ ਵੇਖ ਲਿਆ ਕਿਸੇ ਨਾਲ, ਮਤਲਬ ਕਿ ਬੈ ਬਾਈਕ 'ਤੇ ਚੜ੍ਹ ਕੇ ਜਾਂਦਿਆਂ, ਬਸ ਉਹਨੇ ਉਹਦਾ ਉਹ ਬਾਰੇ ਪੁੱਛਿਆ।